ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਏ ਹਾਂ ਆਪਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤੁਹਾਨੂੰ ਚੰਗੀਆਂ ਤੋਕੜਾ ਗੱਭਣਾਂ ਦਿਖਾਵਾਂਗੇ ਤੇ ਇੱਕ ਸੂਈ ਵਿਖਾਉਣੀ ਤੇ ਇੱਕ ਗੱਭਣ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ ਆ।
ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਹੀ ਬੋਲ ਦੇ ਕਰੇ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਕਰੀਏ ਸ਼ੁਰੂ।
ਹਾਂਜੀ, ਸ਼ੁਰੂ ਕਰੀਏ ਹਰਪ੍ਰੀਤ ਜੀ।
ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਇਹ ਹਰਪ੍ਰੀਤ ਜੀ ਵੇਗੀ ਆ, ਇਹ ਵੇਗੀ ਆ ਵੀਰ ਜੀ, ਇਹ ਮਾਨਸਾ ਜਾਣੀ ਆ ਹਰਪ੍ਰੀਤ ਜੀ।
ਅੱਛਾ, ਇਹ ਵਿਕੀ ਆ? ਇਹ ਕਿੱਥੇ ਜਾਣੀ ਜੇ? ਅੱਛਾ, ਇਹ ਮਾਨਸੇ ਜਾਣੀ ਆ।
ਹਾਂਜੀ, ਮਾਨਸਾ ਜਾਣੀ ਆ ਤੇ ਦੋ ਮੱਝਾਂ ਹੁਣੇ ਲੱਦ ਕੇ ਖੜੀਆਂ, ਉਹ ਬਰਨਾਲੇ ਗਈਆਂ ਵੀਰ ਜੀ।
ਅੱਛਾ
ਤੇ ਉਹ ਮੈਂ ਤਾਂ ਡੱਕਿਆ ਵੀ ਮੈਂ ਕਿਹਾ ਚੱਲ ਵੀਡੀਓ ਪਾਉਣੀ, ਜੇ ਕੋਈ ਮਾਨਸਾ ਦਾ ਵੀਰ ਚੜ੍ਹ ਮਨ ਹੋਇਆ ਤਾਂ ਫਿਰ ਕਿਰਾਇਆ ਅੱਧੋ ਅੱਧੀ ਹੋ ਜਾਊਗਾ।
ਅੱਛਾ, ਤੇ ਮਤਲਬ ਕਿ ਜੇ ਉੱਧਰਲੇ ਏਰੀਏ ਕਿਤੇ ਜਾਣੀ ਹੋਊਗੀ ਤੇ ਕਿਰਾਇਆ ਅੱਧੋ ਅੱਧ ਹੋ ਜਾਊਗਾ।
ਹਾਂਜੀ ਹਾਂਜੀ, ਕਿਰਾਇਆ ਫਿਰ ਅੱਧੋ ਅੱਧ ਕਰ ਲਾਂਗੇ।
ਠੀਕ ਹੈ ਜੀ, ਉਸ ਹਿਸਾਬ ਨਾਲ ਵੰਡੀ ਦਾ ਕਿਰਾਇਆ ਆ ਜਾਊਗਾ ਜਿਹੜਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਕੋਈ ਵੀਰ ਉਹ ਵੀ ਆਪਣਾ ਕੋਈ ਵੇਖ ਕੇ ਫੋਨ ਲਾ ਲੇ।
ਹਾਂਜੀ।
ਤੇ ਹੁਣ ਜਿਹੜੀ ਆ ਆ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਤੋਕੜ ਗੱਭਣਾ ਰੁਪਈ ਜੀ, ਸਾਢੇ ਛੇ ਮਹੀਨੇ ਚੈੱਕ ਪਾਸ ਹੈ ਰੁਪਈ ਜੀ, ਚੈੱਕ ਪਾਸ ਆ।
ਚੈੱਕ ਪਾਸ ਆ। ਤੇ ਦੁੱਧ ਦਿੰਦੀ ਜੇ
ਦੁੱਧ ਹਰ ਵੀ ਢਾਈ ਤਿੰਨ ਕਿਲੋ ਦਿੰਦੀ ਜੋ, ਇੱਕੋ ਟਾਈਮ ਇੱਕੋ ਟਾਈਮ ਹੈ ਜੀ।
ਇੱਕੋ ਟਾਈਮ? ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਦੂਸਰਾ ਸੂਆ ਸੂਣਾ ਰੁਪਈ ਜੀ ਇਹਨੇ।
ਦੂਸਰਾ ਸੂਆ ਸੂਣਾ ਜਿਹੜਾ ਇਹਨੇ। ਬਾਕੀ ਚੰਗੇ ਕੱਦ ਕਾਠ ਵਾਲੀ ਝੋਟੀ ਆ ਜਿਹੜੀ, ਇੱਕੋ ਟਾਈਮ ਹੀ ਮਿਲਦੀ ਹੈ ਜਿਹੜੀ। ਤੇ ਸਾਢੇ ਛੇ ਮਹੀਨੇ ਦੀ ਗੱਭਣ ਦੱਸਦੇ ਆ। ਤੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਇਹਦੀ ਹਰਪ੍ਰੀਤ ਜਾਇਜ਼ ਹੀ ਆ ਪਹੁੰਚ, ਸਾਂਭ ਛੱਡ ਦੇਣੀ ਹਰਪ੍ਰੀਤ ਜੀ ਆਪਾਂ।
ਕਿੰਨੀ? ਠੀਕ ਆ।
ਉਦਾਂ ਹਰਪ੍ਰੀਤ ਮੰਨ ਲਾ ਸਾਂਭ ਕਰਕੇ ਤੇ ਮੰਨ ਲਓ ਵੀ ਅੱਸੀ ਨੱਬੇ ਹਜ਼ਾਰ ਦੀ ਵਿਕਣੀ ਆ, ਹੁਣ ਆਪਾਂ ਪੰਜਾਹ ਦੀ ਦੇ ਦੇਣੀ ਆ, ਉਹ ਚੋਂ ਹਜ਼ਾਰ ਛੱਡ ਦਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ ਦੇ ਦੇਣੀ। ਅੱਛਾ, ਤੇ ਪਹੁੰਚ ਸੌ ਕਿਲੋਮੀਟਰ ਤੱਕ।
ਹਾਂਜੀ, ਵਿੱਚੇ ਪਹੁੰਚ ਰੁਪਏ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਸੂਈ ਜੇ?
ਇਹ ਸੂਈ ਹਰਪ੍ਰੀਤ ਜੀ,
ਠੀਕ ਹੈ ਜੀ। ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਉਹ ਕੱਟਾ ਜੇ ਕੋਈ ਵੀਹ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਉਹ ਜੇ ਕੱਟਾ ਹਰਪ੍ਰੀਤ ਜੀ
ਆਹ ਸਾਹਮਣੇ ਬੱਚਾ ਜੇ, ਕੋਈ ਆਪਣੀ ਸਮਝਣਾ ਵੇਖ ਲੈ ਕਿੰਨੇ ਚਿਰ ਦਾ, ਵੱਧ ਵੀ ਹੋ ਸਕਦਾ।
ਆਪਣੀ ਸਮਝ ਲਾ ਲੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਪੱਕਾ ਤਿਆਰ?
ਦੁੱਧ ਹਰਪ੍ਰੀਤ ਜੀ ਕੋਈ ਵੀਰ ਭਰਾ ਕੋਲ ਚਾਰ ਡੰਗ ਮੇਰੇ ਕੋਲ ਚੋਗੇ ਤੇਰਾਂ ਕਿਲੋ ਦੁੱਧ ਜੀ, ਤੇਰਾਂ ਕਿਲੋ ਹਰਪ੍ਰੀਤ ਜੀ ਮੈਂ ਮਨਾ ਕੇ ਦਊਂਗਾ।
ਪੱਕਾ ਤਿਆਰ ਆ। ਅੱਛਾ।
ਜੇ ਕਿਤੇ ਮੇਰੇ ਘਰ ਵੀਰ ਕੋ ਭਰਾ ਕੋਈ ਆਉਂਦਾ ਘੱਟ ਹੋਵੇ ਪੰਜ ਹਜ਼ਾਰ, ਜਿਹੜੇ ਹਿਸਾਬ ਨਾਲ ਮੁੱਲ ਪਾ ਪੰਜ ਹਜ਼ਾਰ ਉਹ ਤੋਂ ਵੀ ਘੱਟ ਕਰਾਂਗੇ।
ਹਾਂਜੀ। ਅੱਛਾ, ਇਹ ਆ ਕਿ ਇਹ ਤੁਹਾਡੇ ਘਰ ਦਾ ਵਾ ਤੇ ਕੋਈ ਇੱਥੋਂ ਚੋ ਕੇ ਲੈ ਜੇ।
ਹਾਂਜੀ, ਘਰ ਦਾ ਆ ਇੱਥੋਂ ਜੋ ਅਗਰ ਵੀ ਖੜੇ ਤੇਰਾਂ ਕਿਲੋ ਦੁੱਧ ਮੇਰੇ ਘਰ ਜਿੱਦਾਂ ਮਰਜ਼ੀ ਰਵੇ, ਤੇ ਜੇ ਤੇਰਾਂ ਤੋਂ ਮੰਨ ਲਾ ਬਾਰਾਂ ਵੀ ਹੋ ਜੇ ਪੰਜ ਹਜ਼ਾਰ ਰੁਪਇਆ ਛੱਡ ਦੂੰਗਾ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ। ਬਾਕੀ ਹੁਣ ਚਵਾਈ ਤੁਸੀਂ ਆਪ ਕਰਕੇ ਖੜਨੀ ਆ ਵੀ ਇੱਥੇ ਆਣ ਕੇ।
ਬਾਕੀ ਇੱਥੇ ਆ ਕੇ ਪਸ਼ੂ ਵੇਖ ਕੇ ਖੜਿਆ ਕਰੋ, ਫਿਰ ਚੰਗੀ ਤਰ੍ਹਾਂ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ 'ਚ ਪ੍ਰੋਪਰ ਚੀਜ਼ਾਂ ਦਾ ਨਹੀਂ ਪਤਾ ਲੱਗ ਪਾਉਂਦਾ। ਬਾਕੀ ਇਹਦਾ ਕੱਦ ਬਾਕੀਆਂ ਮੱਝਾਂ ਨੂੰ ਥੋੜ੍ਹਾ ਜਿਹਾ ਫਰਕ ਹੈ, ਥੋੜ੍ਹਾ ਦਰਮਿਆਨਾ ਬਾਕੀਆਂ ਮੱਝਾਂ ਦੇ ਮੁਕਾਬਲੇ ਲਾਈਏ ਜਿਹੜੀਆਂ ਲਾਗੇ ਲਾਗੇ। ਤੇ ਕਿੰਨੇ 'ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਹਰਪ੍ਰੀਤ ਜਿਹਦੇ ਹਿਸਾਬ ਨਾਲ ਜਿੰਨਾ ਇਹਦਾ ਦੁੱਧ ਹੈ, ਜਿਹੜੇ ਹਿਸਾਬ ਬਾਜ਼ਾਰ ਚੱਲਣ ਡਿਆ, ਇਹ ਅੱਸੀ ਦੀ ਵੇਚ ਸਕਦੀ ਆ, ਆਪਾਂ ਸੱਤਰ ਹਜ਼ਾਰ ਛੱਡ ਦੇਣਾ, ਵਿੱਚ ਵਿੱਚ ਕਰ ਦਾਂਗੇ ਜੀ।
ਹਾਂਜੀ ਹਾਂਜੀ, ਪਹੁੰਚ ਕਰ ਦੇਣੀ ਆ ਵੀ ਸੌ ਕਿਲੋਮੀਟਰ ਤੱਕ। ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਬੂਰੀ ਜੇ ਇੱਕ ਇਹ, ਠੀਕ ਆ।
ਹਾਂਜੀ, ਇਹ ਬੂਰੀ ਹਰਪ੍ਰੀਤ ਜੀ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਹਵਾਨਾ ਤੇ ਵੀਰ ਜੀ ਇਹਦਾ ਸੱਜਣਾ ਵਾਲਾ ਹੀ ਲੱਗਣ ਦਿਆ ਜੀ।
ਹਰਪ੍ਰੀਤ ਜੀ ਸੱਜਣ ਵਾਲਾ ਹੀ ਆ, ਇਹਨੇ ਸੱਜਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ ਸੀ।
ਅੱਛਾ
ਹੁਣ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ, ਬਾਰਾਂ ਕਿਲੋ ਇਹਦੇ ਥੱਲੇ ਦੁੱਧ ਜੀ ਤਿਆਰ।
ਅੱਛਾ, ਤਿਆਰ ਬਿਲਕੁਲ, ਦੋ ਟਾਈਮ ਚੋ ਕੇ ਲੈ ਜੇ।
ਜਿੱਦਾਂ ਮਰਜ਼ੀ ਹਰਪ੍ਰੀਤ ਮੇਰੇ ਘਰ, ਮੇਰੇ ਘਰ ਦੀ ਗਰੰਟੀ, ਜਿੱਦਾਂ ਮਰਜ਼ੀ ਹਰਪ੍ਰੀਤ ਚੋਕੇ ਖੜੇ।
ਅੱਛਾ, ਤੁਹਾਡੇ ਘਰੋਂ ਤਸੱਲੀ ਕਰਕੇ ਲੈ ਜੇ, ਬਾਕੀ ਗਾਂ ਅਗਲੇ ਦੀ ਸੇਵਾ ਵੱਧ ਜੇ ਘੱਟ ਜੇ।
ਹਾਂਜੀ, ਆਪ ਹਾਂ, ਕਿਉਂ ਵੀ ਬਗਾਨੇ ਘਰ ਜਾਂਦਾ ਹੈ ਪਸ਼ੂ, ਦਿਹਾੜੀ ਜੀ ਵੀ ਨਹੀਂ ਲਾਉਂਦਾ, ਫਿਰ ਲੋਕੀ ਫੋਨ ਕਰਦੇ ਤੁਸੀਂ ਇੰਨਾ ਦੱਸਿਆ ਮੁੜ ਕੇ ਇੰਨਾ ਨਿਕਲ ਆਇਆ। ਸਾਡੇ ਘਰ ਭਾਵੇਂ ਚਾਰ ਡੰਗ ਪੰਜ ਡੰਗ ਰਹਿਣ ਭਾਵੇਂ।
ਹਾਂਜੀ ਹਾਂਜੀ, ਠੀਕ ਆ। ਤੇ ਇਹਨਾਂ ਸੱਜਰ ਨੇ ਕਿੰਨਾ ਚਵਾਇਆ ਦੁੱਧ?
ਹਾਂਜੀ, ਇਹਨਾਂ ਹਰਪ੍ਰੀਤ ਜੀ ਸਤਾਰਾਂ ਅਠਾਰਾਂ ਕਿਲੋ ਆਂਦੇ ਸੀ, ਚੋ ਕੇ ਲਿਆਏ ਹਾਂ, ਐਰਕੀ ਲਿਆਂਦੀ ਸੀ ਉਹਨਾਂ ਨੇ, ਉਹਨਾਂ ਨੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਲਿਆਂਦੀ।
ਅੱਛਾ, ਠੀਕ ਆ ਠੀਕ ਆ।
ਹਾਂਜੀ,
ਤੇ ਹੁਣ ਪੱਕਾ ਦੁੱਧ ਬਾਰਾਂ ਲੀਟਰ ਹੈਗਾ।
ਬਾਰਾਂ ਕਿਲੋ ਜੀ ਪੱਕਾ ਦੁੱਧ ਮਿਲਦੀ ਥਾਪੀ ਦੇ ਰੁਪਏ ਜੀ।
ਮਿਲਦੀ ਕਿਸ ਤਰ੍ਹਾਂ ਜੀ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਥੱਲੇ ਆ ਦੇਖ ਸਕਦੇ ਜੇ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਹਵਾਨਾ ਹੁਣ ਵੀ ਸੱਜਰਾ ਵਾਂਗੂ ਹੀ ਆ ਥੱਲੇ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਅੱਜ ਦੋ ਬੂਰੀਆਂ ਵਾ ਵੀਰ ਜੀ ਉਹਨਾਂ ਅੱਗੇ, ਇੱਕ ਬੂਰੀ ਅਜੇ ਤੁਹਾਨੂੰ ਹੋਰ ਵਿਖਾਉਣੀ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ। ਤੇ ਇਹਦੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ?
ਇਹ ਹਰਪ੍ਰੀਤ ਸੱਜਣਾ ਜਿੰਨਾ ਦੁੱਧ ਦੇਣ ਡਈ ਆ, ਇਹ ਗਾੜੀ ਫੇਰ ਸੂਣ ਵਾਲੇ ਆ।
ਹਾਂਜੀ ਹਾਂਜੀ,
ਕੋਈ ਵੀਰ ਭਰਾ ਕੋਈ ਲੈ ਜੂਗਾ, ਇਹ ਫੇਰ ਭਾਵੇਂ ਡੇਢ ਦੀ ਵੇਚ ਦੇ ਅਗਲੇ ਸੂਏ।
ਠੀਕ ਆ।
ਹੁਣ ਆਪਾਂ ਹਰਪ੍ਰੀਤ ਹਾਂ ਨਾ ਨੱਬੇ ਹਜ਼ਾਰ ਰੁਪਏ ਦੇਣੀ ਆ,
ਅੱਛਾ, ਨੱਬੇ 'ਚ ਪਹੁੰਚ ਕਰ ਦੇਣੀ ਆ।
ਉਹ ਚੋਂ ਹਜ਼ਾਰ ਛੱਡ ਦਾਂਗੇ ਨੱਬੇ ਚੋਂ।
ਠੀਕ ਆ।
ਹਾਂਜੀ,
ਮੌਕੇ ਤੇ ਹੋਰ ਕਰ ਦੋਗੇ ਮਾਨਤਨ?
ਕਰਾ ਲਓ ਜੇ ਤੁਸੀਂ ਕਰਾਉਣਾ ਤੇ ਪਚਾਸੀ ਦੀ ਹਰਪ੍ਰੀਤ ਹਾਂ ਨਾ ਹੋਣੀ ਆ।
ਤੁਸੀਂ ਕਰਨਾ ਵਾ। ਅੱਛਾ, ਪਚਾਸੀ ਹਜ਼ਾਰ ਦੀ ਦੇ ਦੇਣੀ ਹੈ।
ਹਾਂ, ਦੇ ਦਾਂਗੇ।
ਠੀਕ ਹੈ। ਤੈਨੂੰ ਇੱਕ ਹੋਰ ਬੂਰੀ ਆ ਗਈ ਹੈ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ, ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਹਾਂਜੀ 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 ਇਹ ਸਾਰੀਆਂ ਮਈਆਂ ਨਾਲ ਜੀ ਵੱਡੀ ਆ।
ਠੀਕ ਆ, ਕੱਦ ਇਹਦਾ ਸਾਰੀਆਂ ਨਾਲੋਂ ਉੱਚਾ ਵਾ।
ਹਾਂਜੀ,
ਤੇ ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਹਰਪ੍ਰੀਤ ਜੀ ਇਹਨੇ ਲੈ ਪੰਦਰਾਂ ਦਿਨ ਵੀ ਖੜ ਸਕਦੀ, ਦਸ ਦਿਨ ਵੀ ਖੜ ਸਕਦੀ ਆ।
ਠੀਕ ਹੈ, ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਹੈ।
ਹਾਂ, ਘੱਟ ਵੀ ਖੜ ਸਕਦੀ। ਇਹ ਹਰਪ੍ਰੀਤ ਜੀ ਉਹ ਘਰ ਵਾਲਿਆਂ ਦੇ ਅਸੀਂ ਜੀਨ ਚੋਂ ਲਿਆਂਦੀ ਸੀ, ਸਤਾਰਾਂ ਅਠਾਰਾਂ ਕਿਲੋ ਦੁੱਧ ਚੋ ਕੇ ਲਿਆਂਦੀ।
ਅੱਛਾ, ਠੀਕ ਆ।
ਹਾਂਜੀ,
ਤੇ ਤੋਰੋ ਹਾਂ ਇਹਨੂੰ ਇੱਕ ਵਾਰੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ। ਬਾਕੀ ਜੇ ਤਿਆਰ ਹੋਣੀ ਆ ਥੱਲਿਓਂ, ਕੋਈ ਦੁੱਧ ਦਾ ਆਪਣੇ ਕੋਈ ਸਮਝਣਾ ਵੇਖ ਕੇ ਲੈ ਜੇ ਵੀ ਕਿੰਨੇ ਕੁ ਦੁੱਧ ਵਾਲੀ ਆ। ਸਾਰੇ ਵੀਰ ਸੂਝਵਾਨ ਆ ਵੀਡੀਓ ਵੇਖਣ ਵਾਲੇ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਪਿੱਠ ਪੁੜੇ ਦੀ ਚੰਗੀ। ਤੇ ਇਹਦੇ ਕਿੰਨੇ ਚ ਪਹੁੰਚ ਕਰ ਦੇਣੀ ਵੀਰ ਜੀ ਫਿਰ?
ਇਹ ਹਰਪ੍ਰੀਤ ਜੀ ਹਾਂ ਨਾ ਅੱਸੀ ਦੀ ਦਵਾਂਗੇ, ਅੱਸੀ ਦੀ ਦਵਾਂਗੇ।
ਅੱਸੀ ਹਜ਼ਾਰ ਦੀ। ਠੀਕ ਆ, ਤੇ ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ ਹਾਂ, ਫੋਨ ਲਾਇਓ, ਕੋਈ ਨਹੀਂ, ਮਾਣ ਤਾਨ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਇਹੋ ਬੇਨਤੀ ਹਰਪ੍ਰੀਤ ਜੀ, ਸੂਈਆਂ ਸਵਾਈਆਂ ਆ ਆਪਣੀਆਂ ਚੋ ਕੇ ਪਾਸ ਕਰਕੇ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।